ਕੱਲ ਥਾਣਾ ਲੋਹੀਆਂ ਦੇ ਵਿੱਚ ਇੱਕ FIR ਦਰਜ ਕੀਤੀ ਗਈ ਹੈ, ਕਸ਼ਮੀਰ ਕੌਰ ਵਾਈਫ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ jalandhar ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GMDIC ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਬਲਵਿੰਦਰ ਸਿੰਘ ਵਾਸੀ ਪਿਪਲੀ ਉਹਦੇ ਬਿਆਨਾਂ ਤੇ। ਇਹਦੇ ਹਾਲਾਤ ਇਸ ਪ੍ਰਕਾਰ ਨੇ ਕਿ ਮਿਤੀ 3/8/2024 ਨੂੰ ਇਹ ਕਸ਼ਮੀਰ ਕੌਰ ਆਪਣੇ ਘਰ ਵਾਲੇ ਤੇ ਆਪਣੀ ਬੇਟੀ ਦੇ ਨਾਲ ਘਰ ਵਿੱਚ ਮੌਜੂਦ ਸੀ ਤੇ ਕੁਝ ਅਣਪਛਾਤੇ ਨੌਜਵਾਨ ਜਿਹੜੇ ਕਿ ਕਾਫੀ ਤਾਦਾਦ ਵਿੱਚ ਨੇ, ਇਹਨਾਂ ਦੇ ਘਰ ਦੇ ਵਿੱਚ ਐਂਟਰ ਹੋਏ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਤੇ ਅਸਲਾ ਜਿਹੜਾ ਐਮੂਨੀਸ਼ਨ ਉਹਨਾਂ ਦੇ ਕੋਲ ਸੀਗਾ ਤੇ ਉਹਨਾਂ ਨੇ ਆਉਂਦਿਆਂ ਹੀ ਇਹਦੇ ਤੇ ਇਹਦੇ ਘਰ ਵਾਲੇ ਤੇ ਉਹਨਾਂ ਦਸਤੀ ਹਥਿਆਰਾਂ ਨਾਲ ਵਾਰ ਕਰਨੇ ਸ਼ੁਰੂ ਕੀਤੇ, ਜਿਨ੍ਹਾਂ ਕਰਕੇ ਦੋਨੇ ਤੀਵੀਂ ਆਦਮੀ ਇਹ ਜ਼ਖਮੀ ਹੋ ਗਏ। ਇਹਦਾ ਜਿਹੜਾ ਘਰ ਵਾਲਾ ਬਲਵਿੰਦਰ ਸਿੰਘ ਆ, ਉਹ ਇਸ ਵੇਲੇ ਜੌਹਲ ਹਸਪਤਾਲ ਅੰਡਰ ਟ੍ਰੀਟਮੈਂਟ ਹੈ ਤੇ ਜਿਹੜੀ ਲੇਡੀ ਹੈ ਇਹ ਇਸ ਵੇਲੇ ਲੋਹੀਆਂ ਦਾ ਜਿਹੜਾ ਸਿਵਲ ਹਸਪਤਾਲ ਆ ਉੱਥੇ ਦਾਖਲ ਸੀ। ਜਦੋਂ ਇਨਫੋਰਮੇਸ਼ਨ ਮਿਲੀ ਆਪਾਂ ਨੂੰ ਤੇ ਪੁਲਿਸ ਨੇ ਉਸੇ ਵੇਲੇ ਇਹ ਜਾ ਕੇ ਤਾਂ ਦਾ ਬਿਆਨ ਲਿਖਿਆ। ਇਹਨੇ ਬਿਆਨ ਵਿੱਚ ਇਹ ਦੱਸਿਆ ਕਿ ਦਾਰਾ ਸਿੰਘ ਤੇ ਦਰਬਾਰਾ ਸਿੰਘ ਦੋ ਸਗੇ ਭਰਾ ਨੇ, ਜਿਹੜੇ ਕਿ ਇਹਨਾਂ ਦੀ ਜਿਹੜੀ ਵਾਹੀ ਹੇਠ ਜ਼ਮੀਨ ਹੈਗੀ ਆ, ਜਿਹੜੀ ਕਿ 10 10.25 ਕਿੱਲੇ ਹੈਗੀ ਆ, ਇਹਨਾਂ ਨੂੰ ਬੇਕਾਬਜ਼ ਕਰਨ ਵਾਸਤੇ ਉਹ ਬੜੇ ਚਿਰਾਂ ਤੋਂ ਉਪਰਾਲੇ ਕਰ ਰਹੇ ਨੇ। ਜਦੋਂ ਉਹਨਾਂ ਦੇ ਕੋਈ ਵੀ ਇੱਦਾਂ ਦਾ ਉਪਰਾਲਾ ਕਾਮਯਾਬ ਨਹੀਂ ਹੋਇਆ ਤੇ ਇਹਨਾਂ ਦੱਸਣ ਮੁਤਾਬਕ ਇਹਨਾਂ ਦਾ ਜਿਹੜਾ ਇੱਕ ਰਿਸ਼ਤੇਦਾਰ ਹੈਗਾ ਦਾਰੇ ਦਾ, ਮਾਮੇ ਸਹੁਰੇ ਪਰਿਵਾਰ ਦੇ ਵਿੱਚੋਂ, ਉਹ ਇਹ ਬੰਦੇ ਸਾਰੇ ਨਾਲ ਲੈ ਕੇ ਆਇਆ। ਪੁਲਿਸ ਨੇ ਇੱਕਦਮ ਕਾਰਵਾਈ ਕਰਦਿਆਂ ਹੋਇਆਂ FIR register ਕੀਤੀ ਤੇ FIR register ਹੋਣ ਤੋਂ ਕੁਝ ਹੀ ਘੰਟਿਆਂ ਬਾਅਦ, 5-6 ਘੰਟਿਆਂ ਬਾਅਦ ਹੀ ਇਸ ਘਟਨਾ ਦੇ ਜਿਹੜੇ ਮੁੱਖ ਆਰੋਪੀ ਨੇ, ਜਿਨ੍ਹਾਂ ਬਾਰੇ ਪੁਲਿਸ ਨੇ ਤਸਦੀਕ ਤਫਤੀਸ਼ ਕਰਕੇ ਸਫਾ ਮਿਸਲ ਤੇ ਲੈ ਕੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਅਮਨਦੀਪ ਸਿੰਘ ਅਮਨਾ ਜਿਹੜਾ ਕਿ ਗੈਂਗਸਟਰ, ਇੱਕ ਨਾਮ ਹੈਗਾ ਸੁਖਜੀਵਨ ਸਿੰਘ ਉਰਫ ਗੱਗੂ ਤੇ ਨਾਲ ਹੀ ਤੀਜਾ ਭੁਪਿੰਦਰ ਸਿੰਘ ਉਰਫ ਪਿੰਟੂ, ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇੱਥੇ ਆਪ ਜੀ ਨੂੰ ਇਹ ਦੱਸ ਦਿੱਤਾ ਜਾਵੇ, ਦੱਸਣਾ ਮੇਰੇ ਵਾਸਤੇ ਜ਼ਰੂਰੀ ਹੈ ਕਿ ਜਿਹੜਾ ਅਮਨਦੀਪ ਸਿੰਘ ਅਮਨਾ ਹੈ, ਇਹ ਗੈਂਗਸਟਰ ਹੈ ਇੱਕ, ਇਹਦੇ ਖਿਲਾਫ ਪਹਿਲਾਂ ਹੀ 7-8 ਮੁਕੱਦਮੇ ਦਰਜ ਨੇ ਤੇ ਇਹ 307 ਦੇ ਕੇਸ ਦੇ ਵਿੱਚ 5 ਸਾਲ ਦੀ ਸਜ਼ਾ ਭੁਗਤ ਰਿਹਾ ਤੇ ਪਿਛਲੇ 20 ਦਿਨ ਪਹਿਲਾਂ ਹੀ ਇਹ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਬਾਹਰ ਆਇਆ ਹੈ। ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਅਮਨਦੀਪ ਸਿੰਘ ਅਮਨਾ ਹੈ, ਇਹਦਾ ਰਾਬਤਾ ਪੁਸ਼ਪਿੰਦਰ ਸਿੰਘ ਨੇ ਮੇਜਰ ਸਿੰਘ ਨਾਲ ਦਾਰਾ ਸਿੰਘ ਨਾਲ ਕਰਵਾਇਆ। ਦਾਰਾ ਸਿੰਘ ਜਿਹੜਾ ਕਿ ਇੰਗਲੈਂਡ ਦੇ ਵਿੱਚ ਅੱਜ ਤੋਂ 3-4 ਦਿਨ ਪਹਿਲਾਂ ਹੀ ਗਿਆ ਤੇ ਦਾਰਾ ਸਿੰਘ ਨੇ ਇਹਨੂੰ ਆਫਰ ਕੀਤੀ ਕਿ ਤੂੰ ਸਾਡੇ ਜ਼ਮੀਨ ਦਾ ਕਬਜ਼ਾ ਦਵਾ ਦੇ ਤੇ ਅਸੀਂ ਤੈਨੂੰ ਜੋ ਬਣਦੀ ਰਕਮ ਉਹ ਦੇ ਦਿਆਂਗੇ। ਇਹਨਾਂ ਦਾ ਆਪਸ ਦੇ ਵਿੱਚ ਸੌਦਾ 3 ਲੱਖ ਦੇ ਵਿੱਚ ਤੈਅ ਹੋਇਆ, ਜਿਹਦੇ ਵਿੱਚ ਦਾਰਾ ਸਿੰਘ ਨੇ ਇਹਨੂੰ 2 ਲੱਖ ਰੁਪਇਆ ਕੈਸ਼ ਅਮਨਦੀਪ ਸਿੰਘ ਅਮਨਾ ਜਿਹੜਾ ਗੈਂਗਸਟਰ ਹੈਗਾ ਇਹਨੂੰ ਇਹਦੇ ਹਵਾਲੇ ਕੀਤੇ। ਇਸ ਦੇ ਜਦੋਂ ਕਮਿਟਮੈਂਟ ਹੋਈ ਇਹਨਾਂ ਦੋਵਾਂ ਦੀ ਤੇ ਇਹਨੇ ਅਮਨਦੀਪ ਸਿੰਘ ਅਮਨਾ ਨੇ ਆਪਣੇ ਨਾਲ ਦੇ ਜਿਹੜੇ ਹੋਰ ਸਾਥੀ ਨੇ, ਜਿਹੜੇ ਕਿ ਜਿਹਨੂੰ ਆਪਾਂ ਪੰਜਾਬੀ ਵਿੱਚ ਇੱਕ ਯੰਗ ਜਿਹੜੇ ਪੰਜਾਬੀ ਵਿੱਚ ਮੰਡੀਰ ਕਹਿੰਦੇ ਆ, ਉਹ ਇਕੱਠੀ ਕਰਕੇ ਤੇ ਨਾਲ ਕੁਝ ਬੰਦੇ ਇਹਨੇ ਜਿਹੜਾ ਇਹਦਾ ਨਾਮ ਸੁਖਜੀਵਨ ਸਿੰਘ ਹੈਗਾ ਉਹਨੇ ਅਰੇਂਜ ਕੀਤੇ ਤੇ ਇਹ ਮਦਈ ਕਸ਼ਮੀਰ ਕੌਰ ਦੇ ਘਰ ਹਮਲਾ ਕੀਤਾ ਤੇ ਜਿਹੜੀ ਇਹ ਵਾਰਦਾਤ ਇਹਨਾਂ ਨੇ ਅਮਲ ਵਿੱਚ ਲਿਆਂਦੀ ਹੈ। ਹੁਣ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਤੱਥ ਸਾਹਮਣੇ ਲਿਆਂਦੇ ਆ, ਉਹ ਤੁਹਾਨੂੰ ਮੈਂ ਪਹਿਲਾਂ ਬਿਆਨ ਕਰ ਚੁੱਕਾ ਕਿ ਇਹ ਜਿਹੜਾ ਸਾਰੀ ਖੇਡ ਹੈ, ਇਹ ਦਾਰਾ ਸਿੰਘ ਤੇ ਦਰਬਾਰਾ ਸਿੰਘ ਦੋ ਸਗੇ ਭਰਾਵਾਂ ਦੀ ਸ਼ਹਿ ਤੇ, ਜਿਹੜੇ ਕਿ ਇਸ ਵੇਲੇ ਇੰਗਲੈਂਡ ਤੇ ਬੈਠੇ ਨੇ, ਤੇ ਉਹਨਾਂ ਦੀ ਸ਼ਹਿ ਤੇ ਹੋਈ ਹੈ ਤੇ ਪੁਲਿਸ ਵੱਲੋਂ ਬਾਕੀ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਚੱਲ ਰਹੀ ਹੈ। ਇਹ ਜਿਹੜੇ ਉਕਤ ਤਿੰਨੇ ਦੋਸ਼ੀ ਨੇ, ਇਹਨਾਂ ਦੇ ਕੋਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਗਈ ਕਾਰ ਤੇ ਇੱਕ ਮੋਟਰਸਾਈਕਲ ਆ, ਫਿਲਹਾਲ ਉਹ ਬਰਾਮਦ ਕਰ ਲਏ ਨੇ। ਬਾਕੀ ਜਿਹੜੇ ਅਸੀਂ ਆਰੋਪੀਆਂ ਦੀ ਡਿਟੇਲ ਹੈ, ਉਹ ਤੁਹਾਨੂੰ ਜਿੱਦਾਂ ਜਿੱਦਾਂ ਗ੍ਰਿਫਤਾਰ ਹੁੰਦੀ ਜਾਊਗੀ, ਉੱਦਾਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।